ਜੀ ਸਰ।
ਅੱਜ ਡਾਕਖਾਨਾ ਚੌਂਕ ਵਿਖੇ ਹਰ ਸਾਲ ਦੀ ਤਰ੍ਹਾਂ ਸ਼੍ਰੀ ਬਾਵਾ ਲਾਲ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਥੇ ਸਮੂਹ ਆਪਣੇ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਲਗਾਇਆ ਜਾਂਦਾ, ਜੋ ਬਾਬਾ ਜੀ ਦਾ ਜਨਮ ਦਿਨ ਹੈ ਉਸ ਨੂੰ ਮਨਾਇਆ ਜਾ ਰਿਹਾ। ਸੋ ਬਹੁਤ ਹੀ ਇੱਥੇ ਹਰ ਸਾਲ ਆਉਣ ਦਾ ਮੌਕਾ ਮਿਲਦਾ, ਬਹੁਤ ਹੀ ਪ੍ਰਭਾਵਸ਼ਾਲੀ ਨਾਲ ਇੱਥੇ ਲੋਕ ਹਿੱਸਾ ਲੈਂਦੇ ਨੇ। ਉਤਸ਼ਾਹ ਲੋਕਾਂ 'ਚ ਬਹੁਤ ਇੱਥੇ ਵੇਖਣ ਨੂੰ ਮਿਲਦਾ, ਕਿਉਂਕਿ ਮੇਰਾ ਨਹੀਂ ਖਿਆਲ ਕਿਸੇ ਅਸੀਂ ਵਿਆਹ ਸ਼ਾਦੀਆਂ 'ਚ ਵੀ ਜਾਂਦੇ, ਉਹਨਾਂ ਨਾਲ ਵੱਧ ਪਕਵਾਨ ਇਹ ਸੁਸਾਇਟੀ ਵੱਲੋਂ ਇੱਥੇ ਜਿਹੜੇ ਆ ਲੋਕਾਂ 'ਚ ਵਰਤਾਏ ਜਾਂਦੇ ਨੇ। ਸੋ ਅੱਜ ਦੇ ਦਿਨ ਤੇ ਮੈਂ ਸਮੂਹ ਸ਼ਹਿਰ ਵਾਸੀਆਂ ਨੂੰ, ਜ਼ਿਲ੍ਹਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਸਮੂਹ ਕਮੇਟੀ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਦੀ ਬਦੌਲਤ ਅੱਜ ਇੱਥੇ ਆਣ ਕੇ ਲੋਕਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਜੈ ਹਿੰਦ, ਜੈ ਭਾਰਤ।
ਜੈ ਜੈ ਸ਼੍ਰੀ ਬਾਬਾ ਲਾਲ ਦਿਆਲ ਜੀ ਦੀ ਕਿਰਪਾ ਦੇ ਨਾਲ ਅੱਜ ਉਹਨਾਂ ਦੇ 669ਵੇਂ ਵਰੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਸਾਡੀ ਡਾਕਖਾਨਾ ਲੰਗਰ ਕਮੇਟੀ ਵੱਲੋਂ 2 ਦਿਨ ਦਾ ਲੰਗਰ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਸਟਾਲ, ਪਕਵਾਨ, ਬੱਚਿਆਂ ਵਾਸਤੇ ਵੱਖਰੀਆਂ ਵੱਖਰੀਆਂ ਤਰ੍ਹਾਂ ਦੇ ਆਈਟਮਾਂ ਬਣਾਈਆਂ ਗਈਆਂ ਔਰ ਸਮੂਹ ਸ਼ਹਿਰ ਵਾਸੀਆਂ ਨੂੰ ਵਰਤਾਈਆਂ ਗਈਆਂ। ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਇਹ ਜਿਹੜਾ ਲੰਗਰ ਹੈ ਕਾਫੀ ਸਾਲਾਂ ਤੋਂ ਚਲਾਉਂਦੇ ਆ ਰਹੇ ਹਾਂ ਔਰ ਉਹਨਾਂ ਦੀ ਅਸੀਮ ਕਿਰਪਾ ਦੇ ਨਾਲ ਇਹ ਭੰਡਾਰਾ ਜਿਹੜਾ ਹੈਗਾ, ਲੰਗਰ ਹੈਗਾ, ਇਹ ਵੱਧ ਚੜ੍ਹ ਕੇ ਚੱਲਦਾ ਪਿਆ ਹੈ। ਔਰ ਇਸ ਵਾਰੀ ਅਸੀਂ ਇਸ ਲੰਗਰ ਨੂੰ ਮੇਲੇ ਦਾ ਨਾਮ ਦਿੱਤਾ ਸੀਗਾ ਕਿ ਜਿਸ ਤਰ੍ਹਾਂ ਦਾ ਇੱਥੇ ਹਜੂਮ ਦੇਖਣ ਨੂੰ ਮਿਲਦਾ ਔਰ ਦੁਨੀਆ ਦੇ ਵਿੱਚ, ਸ਼ਹਿਰ ਵਾਸੀਆਂ ਦੇ ਵਿੱਚ ਉਤਸ਼ਾਹ ਹੁੰਦਾ ਇਸ ਲੰਗਰ ਵਾਸਤੇ, ਤੋਂ ਇੱਕ ਪੂਰਾ ਪੂਰਾ ਮੇਲੇ ਦਾ ਰੂਪ ਲੈ ਲੈਂਦਾ। ਤੇ ਅਸੀਂ ਇਸ ਵਾਰੀ ਮੇਲੇ ਦੇ ਆਯੋਜਨ ਨੂੰ ਸਫਲਤਾਪੂਰਵਕ ਹੋਇਆ ਤੇ ਸਮੂਹ ਆਪਣੀ ਟੀਮ ਵੱਲੋਂ ਔਰ ਜਿੰਨਾ ਵੀ ਸ਼ਹਿਰ ਵਾਸੀਆਂ ਦਾ ਸਾਨੂੰ ਸਹਿਯੋਗ ਸੀਗਾ ਔਰ ਜਿੰਨੀ ਵੀ ਸੰਗਤ ਨੇ ਆ ਕੇ ਪ੍ਰਸ਼ਾਦ ਨੂੰ ਗ੍ਰਹਿਣ ਕੀਤਾ, ਅਸੀਂ ਉਹਨਾਂ ਸਾਰਿਆਂ ਦੇ ਧੰਨਵਾਦੀ ਹਾਂ। ਤੇ ਐਸੇ ਉਤਸ਼ਾਹ ਦੇ ਨਾਲ ਅਸੀਂ ਅਗਲੇ ਸਾਲ ਵਾਸਤੇ ਵੀ ਤਿਆਰੀਆਂ ਕਰ ਰਹੇ ਹਾਂ ਕਿ ਇਹ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਹੈਗਾ, ਹੁੰਮ ਹੁਮਾ ਕੇ ਫਿਰ ਅਸੀਂ ਮਨਾਈਏ। ਤੇ ਐਸੇ ਦੇ ਨਾਲ ਹੀ ਮੈਂ ਦੁਬਾਰਾ ਸਾਰੇ ਸਮੂਹ ਵਾਸੀ, ਸ਼ਹਿਰ ਵਾਸੀਆਂ ਨੂੰ ਔਰ ਆਪਣੀ ਜਿੰਨੇ ਵੀ ਵਰਕਿੰਗ ਕਮੇਟੀ ਹੈਗੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਆਏ ਹੋਏ ਸਾਰੇ ਸੱਜਣਾਂ ਦਾ ਧੰਨਵਾਦ ਕਰਦਾ।
ਇਸ ਵਾਰ ਸਰ ਝੂਲੇ ਵੀ ਲਗਾਏ ਗਏ ਆ ਤੁਹਾਡੇ ਵੱਲੋਂ?
ਹਾਂਜੀ, ਇਸ ਵਾਰ ਝੂਲੇ ਵੀ ਲਗਾਏ। ਮੈਂ ਐਸੇ ਲਈ ਕਿਹਾ ਕਿ ਐਸੇ ਵੇਲੇ ਅਸੀਂ ਮੇਲੇ ਦਾ ਰੂਪ ਇਹਨੂੰ ਦਿੱਤਾ ਗਿਆ ਤਾਂ ਕਿ ਬੱਚੇ ਵੀ ਇੰਜੋਏ ਕਰਨ ਇਸ ਜਗ੍ਹਾ ਤੇ ਆ ਕੇ।
ਸਰ, ਇੱਕ ਹੋਰ ਨਵਾਂ ਉਪਰਾਲਾ ਕੀਤਾ ਗਿਆ ਹੈ ਕਿ ਦੋ ਜਿਹੜੀਆਂ ਮੁੰਦਰੀਆਂ ਸੋਨੇ ਦੀਆਂ।
ਜੀ।
ਪਹਿਲਾਂ ਹਰ ਵਾਰੀ ਇੱਕ ਮੁੰਦਰੀ ਹੁੰਦੀ ਸੀ, ਹੁਣ ਦੋ ਮੁੰਦਰੀਆਂ ਰੱਖੀ ਗਈ, ਕਿੱਦਾਂ ਦਾ ਲੱਗ ਰਿਹਾ?
ਸਾਨੂੰ ਬਹੁਤ ਅੱਛਾ ਲੱਗ ਰਿਹਾ ਕਿ ਜਨਤਾ ਦੇ ਸਹਿਯੋਗ ਦੇ ਨਾਲ ਔਰ ਸਾਨੂੰ ਇਸ ਤਰ੍ਹਾਂ ਦੇ ਉਤਸ਼ਾਹ ਮਿਲਦਾ ਰਹਿੰਦਾ ਤੇ ਅਸੀਂ ਕੁਛ ਨਾ ਕੁਛ ਵੱਧ ਚੜ੍ਹ ਕੇ ਪਬਲਿਕ ਵਾਸਤੇ ਵੀ ਕਰਨਾ ਚਾਹੁੰਦੇ ਹਾਂ ਔਰ ਦੋ ਮੁੰਦਰੀਆਂ ਦਾ ਐਤਕੀਂ ਉਪਰਾਲਾ ਕੀਤਾ ਔਰ ਬਹੁਤ ਹੀ ਸਕਸੈਸਫੁਲ ਹੋਇਆ ਸਾਡਾ ਇਹ।
ਜੈਕਾਰਾ ਸ਼੍ਰੀ ਬਾਵਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਸ਼੍ਰੀ ਬਾਵਾ ਲਾਲ ਜੀ। ਸੇਵਾ ਸਮਿਤੀ ਡਾਕਖਾਨਾ ਚੌਂਕ ਲੰਗਰ ਕਮੇਟੀ ਵੱਲੋਂ ਡਾਕਖਾਨਾ ਚੌਂਕ ਦੇ ਵਿੱਚ 669ਵਾਂ ਬਾਬਾ ਲਾਲ ਜੀ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ 2 ਕੁਇੰਟਲ ਦਾ ਲੱਡੂ ਆਕਰਸ਼ਕ ਦਾ ਕੇਂਦਰ ਬਣਿਆ ਦਾ। ਉਹਦੇ ਵਿੱਚ ਇੱਕ ਸੋਨੇ ਦੀ ਰਿੰਗ ਬਾਬਾ ਲਾਲ ਜੀ ਦੇ ਪਾਈ ਹੈ, ਜਿਹੜੇ ਵੀ ਭਗਤ ਨੂੰ ਆਏਗੀ ਉਹ ਪ੍ਰਸ਼ਾਦ ਦੇ ਰੂਪ ਦੇ ਦਿੱਤੀ ਜਾਵੇਗੀ। ਔਰ 40 ਤੋਂ 50 ਸਟਾਲ ਜਿਹੜੇ ਚੱਲ ਰਹੇ ਨੇ, ਬੱਚਿਆਂ ਵਾਸਤੇ ਖਿਡੌਣੇ ਨੇ, ਹੋਰ ਵੀ ਤਰ੍ਹਾਂ ਤਰ੍ਹਾਂ ਦੇ ਸਟਾਲ ਲਗਾਏ ਗਏ ਨੇ। ਜੈ ਜੈ ਸ਼੍ਰੀ ਬਾਬਾ ਲਾਲ ਜੀ।
ਜੈਕਾਰਾ ਸ਼੍ਰੀ ਬਾਬਾ ਲਾਲ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼੍ਰੀ ਧਿਆਨਪੁਰ ਵਾਸੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈ ਸ਼੍ਰੀ ਬਾਬਾ ਲਾਲ ਦੀ।
ਹਾਂਜੀ, ਅੱਜ ਜਿਹੜਾ ਲੰਗਰ ਲਾਇਆ ਤੁਸੀਂ, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ ਕੀ।
ਇਹ ਸ਼੍ਰੀ ਬਾਬਾ ਲਾਲ ਜੀ ਦਾ ਜਨਮ ਦਿਹਾੜਾ, 669 ਜਨਮ ਦਿਹਾੜਾ ਬੜੇ ਹੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਹ ਜਨਮ ਦਿਹਾੜਾ ਪਹਿਲੇ ਜਨਮ ਦਿਹਾੜੇ ਦੇ ਰੂਪ 'ਚ ਮਨਾਇਆ ਜਾਂਦਾ ਸੀ, ਇਸ ਨੂੰ ਹੀ ਅਸੀਂ ਰੂਪ ਦਿੱਤਾ ਇਹ ਮੇਲੇ ਦਾ, ਜਿਹਨੂੰ ਅਸੀਂ ਮਹਾ ਮੇਲਾ ਕਹਿ ਸਕਦੇ ਹਾਂ, ਜਿਹਦੇ ਵਿੱਚ 10 ਫਰਵਰੀ, 11 ਫਰਵਰੀ ਨੂੰ 2 ਦਿਨ ਜਨਮ ਦਿਹਾੜਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਸਾਰੇ ਹੀ ਸ਼ਹਿਰ ਵਾਸੀਆਂ ਦਾ ਸਹਿਯੋਗ ਤੇ ਆਪਣੇ ਲੰਗਰ ਕਮੇਟੀ ਫ੍ਰੀ ਬੱਸ ਸੇਵਾ ਦਾ ਸਹਿਯੋਗ ਹੈ, ਜਿਹਦਾ ਸਹਿਯੋਗ ਨਾਲ ਇਹ ਲੰਗਰ ਲਗਾਇਆ ਜਾਂਦਾ ਹੈ। ਇਹ 2 ਦਿਨ ਅਟੂਟ ਲੰਗਰ ਵਰਤਾਇਆ ਜਾਂਦਾ ਹੈ, ਜਿਹਦੇ ਵਿੱਚ ਸੋਨੇ ਦੀਆਂ ਦੋ ਮੁੰਦਰੀਆਂ ਪਾਈ ਜਾਂਦੀਆਂ ਨੇ। ਇੱਕ ਮੁੰਦਰੀ ਕੇਕ ਵਿੱਚ ਕੱਢੀ ਗਈ ਹੈ, ਅੱਜ ਦੂਸਰੀ ਮੁੰਦਰੀ, ਅੱਜ 2 ਕੁਇੰਟਲ ਲੱਡੂ ਬਣਾਇਆ ਗਿਆ, ਜਿਹਦੇ ਵਿੱਚ 2 ਕੁਇੰਟਲ ਦੇ ਲੱਡੂ ਵਿੱਚ ਮੁੰਦਰੀ ਰੱਖੀ ਗਈ ਹੈ। ਇਹ 2 ਕੁਇੰਟਲ ਲੱਡੂ ਦੇ ਵਿੱਚ ਮੁੰਦਰੀ ਉਹਦੀ ਨਿਕਲੇਗੀ ਜਿਹਦੇ ਤੇ ਬਾਬਾ ਲਾਲ ਜੀ ਦੀ ਕਿਰਪਾ ਹੋਏਗੀ।